ਪੰਜ ਤੁਹਾਨੂੰ ਪੁਆਇੰਟ ਦਿੱਤੇ ਸੀ ਪਿਛਲੇ ਸ਼ਨੀਵਾਰ ਵਚਨ ਦੇ ਵਿੱਚ ਬੋਲਣ ਦੇ ਲਈ। ਉਹ ਕਿਹੜੇ ਪੁਆਇੰਟ ਸੀਗੇ? ਮਤੀ 26 ਦੀ 41, ਪ੍ਰਾਰਥਨਾ ਸਾਨੂੰ ਮਜ਼ਬੂਤ ਬਣਾਉਂਦੀ ਹੈ। ਮਤੀ 6 ਦੀ 6, ਪ੍ਰਾਰਥਨਾ ਕਰਨ ਨਾਲ ਪਰਮੇਸ਼ਵਰ ਸਾਡੀ ਸੁਣਦਾ ਹੈ। ਜ਼ਬੂਰਾਂ ਦੀ ਪੋਥੀ 119 ਉਹਦਾ 11, ਪ੍ਰਾਰਥਨਾ ਸਾਨੂੰ ਪਾਪ ਤੋਂ ਬਚਾਉਂਦੀ ਹੈ। ਮਤੀ 7 ਦੀ 7, ਪ੍ਰਾਰਥਨਾ ਨਾਲ ਪਰਮੇਸ਼ਵਰ ਸਾਨੂੰ ਅਸ਼ੀਸ਼ਾਂ ਦਿੰਦੇ ਆ। ਪਹਿਲਾ ਯੋਹੰਨਾ ਉਹਦੀ ਪਹਿਲੀ ਦੀ 9, ਪ੍ਰਾਰਥਨਾ ਕਰਨ ਨਾਲ ਪਰਮੇਸ਼ਵਰ ਸਾਨੂੰ ਮਾਫ ਕਰਦੇ ਆ। ਹਾਲੇਲੂਇਆ, ਹਾਲੇਲੂਇਆ। ਆਪਾਂ ਪਹਿਲਾ ਵਚਨ ਪੜਾਂਗੇ ਮਤੀ 26 ਦੀ 41, ਜਾਗੋ ਅਤੇ ਪ੍ਰਾਰਥਨਾ ਕਰੋ ਜੋ ਤੁਸੀਂ ਪਰਤਾਵੇ ਵਿੱਚ ਨਾ ਪਓ। ਆਤਮਾ ਤਾਂ ਤਿਆਰ ਹੈ ਪਰ ਸਰੀਰ ਕਮਜ਼ੋਰ ਹੈ। Hallelujah, hallelujah. ਇਹ ਵਚਨ ਦਾ ਕੀ ਮਤਲਬ ਆ? ਇਹ ਵਚਨ ਦਾ ਇੱਕ ਮੀਨਿੰਗ ਆ ਕਿ ਪ੍ਰੇਅਰ, ਪ੍ਰਾਰਥਨਾ ਸਾਨੂੰ ਮਜ਼ਬੂਤ ਬਣਾਉਂਦੀ ਹੈ। ਜਦੋਂ ਆਪਾਂ ਮਨ ਮਾਰਦੇ ਆ, ਕਿਉਂਕਿ ਆਤਮਾ ਆਪਣੀ ਤਿਆਰ ਆ, ਪਰਮੇਸ਼ਵਰ ਦੇ ਨਾਲ ਚੱਲਦੀ ਆ। ਖੁਦਾਵੰਦ ਨੇ ਆਪਾਂ ਨੂੰ ਇੱਕ ਡਿਵਾਈਨ ਹੈਲਪਰ ਦਿੱਤਾ ਵਾ ਪਵਿੱਤਰ ਆਤਮਾ ਦੇ ਰੂਪ 'ਚ, ਤਾਂ ਉਹ ਆਤਮਾ ਤਾਂ ਤਿਆਰ ਆ ਪਰ ਆਪਣਾ ਸਰੀਰ ਤਿਆਰ ਨਹੀਂ ਹੁੰਦਾ। ਕਿਉਂ ਨਹੀਂ ਤਿਆਰ ਹੁੰਦਾ? ਘਰਾਂ ਦੇ ਕੰਮਕਾਰ ਆ, ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ, ਸਰਦੀ ਆ, ਗਰਮੀ ਆ, ਕੰਮ ਆ ਜੀ, ਕੋਈ ਆਇਆ ਵਾ, ਕੋਈ ਗਿਆ ਵਾ। ਪਰ ਤਿੰਨ ਟਾਈਮ ਰੋਟੀ ਆਪਾਂ ਖਾਂਦੇ ਆ ਜੋ ਪਰਮੇਸ਼ਵਰ ਸਾਨੂੰ ਦਿੰਦਾ। ਦਾਨੀਅਲ ਕਿਉਂ ਬਚਾਇਆ ਗਿਆ ਸ਼ੇਰਾਂ ਦੇ ਮੂੰਹ ਚੋਂ? ਕਿਉਂਕਿ ਉਹ ਤਿੰਨੋਂ ਟਾਈਮ ਗੋਡੇ ਟੇਕ ਕੇ, ਸਿਰ ਝੁਕਾ ਕੇ ਪਰਮੇਸ਼ਵਰ ਯਹੋਵਾ ਦੇ ਅੱਗੇ ਆਰਾਧਨਾ ਕਰਦਾ ਸੀ। ਆਪਾਂ ਤਿੰਨ ਟਾਈਮ ਰੋਟੀ ਖਾਂਦੇ ਆ। ਆਪਾਂ ਰੋਟੀ ਖਾਣ ਤੋਂ 20 ਮਿੰਟ, 25 ਮਿੰਟ ਪਹਿਲਾਂ ਅਗਰ ਗੋਡੇ ਟੇਕ ਕੇ ਪ੍ਰਾਰਥਨਾ ਕਰਾਂਗੇ ਨਾ, ਕੁਝ ਵੀ ਖਾਣ ਤੋਂ ਪਹਿਲਾਂ, ਤਾਂ ਮੈਂ ਤੁਹਾਨੂੰ ਇਹ ਦੱਸ ਦੇਣਾ, ਦਿਨ ਦੇ ਵਿੱਚ ਤੁਸੀਂ 10 ਵਾਰੀ ਪ੍ਰੇਅਰ ਕਰਨ ਪਾਓਗੇ। ਹਾਲੇਲੂਇਆ। ਅਗਰ ਸਰੀਰ ਕਮਜ਼ੋਰ ਆ, ਬਿਰਧ ਅਵਸਥਾ, ਕੋਈ ਰੋਗ ਆ, ਕੋਈ ਬਿਮਾਰੀ ਆ, ਤਾਂ ਤੁਸੀਂ ਉਸ ਚੀਜ਼ ਨੂੰ ਹਾਵੀ ਨਾ ਹੋਣ ਦਿਓ ਆਪਣੇ ਆਪ ਤੇ, ਕਿਉਂਕਿ ਸ਼ੈਤਾਨ ਤੁਹਾਡਾ ਇੱਕ ਵੀਕ ਪੁਆਇੰਟ ਫੜਦਾ। ਅਗਰ ਬੀਪੀ ਵੱਧਦਾ ਤਾਂ ਉਹਨੂੰ ਵੀਕ ਪੁਆਇੰਟ ਪਤਾ ਵਾ ਕਿ ਜਦੋਂ ਇਹਨਾਂ ਦੀ ਮਾੜੀ ਮੋਟੀ ਕੋਈ ਕਲੇਸ਼ ਪਊਗਾ, ਇਹਦਾ ਬੀਪੀ ਵਧੂਗਾ, ਇਹਨਾਂ ਦੀ ਲੜਾਈ ਝਗੜਾ ਹੋਊਗਾ ਤੇ ਆਰਾਧਨਾ ਨਹੀਂ ਕਰਨੇ ਪਾਊਗੀ। ਪਰ ਤੁਸੀਂ ਇਹ ਚੀਜ਼ਾਂ ਤੋਂ ਫ੍ਰੀ ਹੋਣਾ। ਯਾਦ ਰੱਖਣਾ, ਪ੍ਰੇਅਰ ਤੁਹਾਨੂੰ ਮਜ਼ਬੂਤ ਬਣਾਉਂਦੀ ਆ। ਆਤਮਾ ਤੁਹਾਡੀ ਤਿਆਰ ਆ ਤੇ ਜੇ ਸਰੀਰ ਨਹੀਂ ਤਿਆਰ ਤਾਂ ਉਹਨੂੰ ਤਿਆਰ ਕਰਨਾ ਆਪਾਂ, ਪ੍ਰਭੂ ਯੀਸ਼ੂ ਦੇ ਲਹੂ ਦੇ ਵਿੱਚ ਕਵਰ ਕਰਨਾ, ਆਰਾਧਨਾ ਕਰਨ ਲਈ ਬੈਠਣਾ। ਕਿਉਂਕਿ ਜਿੰਨਾ ਜ਼ਰੂਰੀ ਰੋਟੀ ਨੂੰ ਖਾਣਾ ਵਾ ਨਾ, ਜਿੰਨਾ ਜ਼ਰੂਰੀ ਕੱਪੜੇ ਨੂੰ ਪਹਿਨਣਾ ਵਾ, ਜਿੰਨਾ ਜ਼ਰੂਰੀ ਸਵਾਸ ਲੈਣਾ, ਜਿੰਨਾ ਜ਼ਰੂਰੀ ਚੱਲਣਾ ਫਿਰਨਾ, ਓਨਾ ਜ਼ਰੂਰੀ ਉਸ ਸਤਿਗੁਰ ਪ੍ਰਭੂ ਯੀਸ਼ੂ ਦਾ ਧੰਨਵਾਦ ਕਰਨਾ ਜਿਹਨੇ ਆਪਾਂ ਨੂੰ ਇਹ ਸਵਾਸ ਬਖਸ਼ਿਆ। ਤੁਸੀਂ ਵਾਲ ਵਾਹੁੰਦੇ ਹੋ, ਆਪਦੇ ਸਰੀਰ ਨੂੰ ਧੋਂਦੇ ਹੋ, ਸਾਫ਼ ਕਰਦੇ ਹੋ, ਚੰਗੇ ਵਸਤਰ, ਚੰਗੇ ਕੱਪੜੇ ਪਾਉਂਦੇ ਹੋ। ਕੀ ਤੁਹਾਨੂੰ ਪਤਾ ਇਹ ਸਰੀਰ, ਇਹ ਜਿਹੜੇ ਤੁਸੀਂ ਵਾਲ ਵਾਹੁੰਦੇ ਹੋ, ਇਹ ਚੰਗਾ ਕਿਹਨੇ ਰੱਖਿਆ? ਪ੍ਰਭੂ ਯੀਸ਼ੂ ਨੇ ਰੱਖਿਆ।
ਯਸ਼ਾਇਆ ਵਚਨ ਬੋਲਦੇ, ਉਹਦੇ ਕੋੜੇ ਖਾਣ ਨਾਲ ਅਸੀਂ ਚੰਗੇ ਕੀਤੇ ਗਏ ਆ, ਤੇ ਫਿਰ ਆਪਾਂ ਉਹਦਾ ਧੰਨਵਾਦ ਨਹੀਂ ਕਰਨਾ? ਉਹਨਾਂ ਨੂੰ ਦੇਖੋ ਜਿਨ੍ਹਾਂ ਦੀਆਂ ਲੱਤਾਂ ਹੈ ਨਹੀਂ, ਜਿਨ੍ਹਾਂ ਦੀਆਂ ਬਾਹਾਂ ਹੈ ਨਹੀਂ, ਉਹ ਰੋਂਦੇ ਆ। ਕਈ ਮੇਰੀਆਂ ਭੈਣਾਂ ਵਾਂ ਜਾਂ ਕਈ ਮੇਰੇ ਭਰਾ ਇਦਾਂ ਦੇ ਆ, ਉਹ ਅੰਨਿਆ ਕਿਸੇ ਜਾਤੀ 'ਚ ਵਿਆਹੇ ਜਾਂਦੇ ਆ ਜਾਂ ਵਿਆਹੀਆਂ ਜਾਂਦੀਆਂ, ਉਹ ਉੱਥੇ ਰੋਂਦੀਆਂ ਕਿ ਅਸੀਂ ਇੱਕ ਬਾਈਬਲ ਦਾ ਇੱਕ ਵਚਨ ਨਹੀਂ ਪੜ੍ਹ ਸਕਦੀਆਂ, ਅਸੀਂ ਆਪਣੇ ਪਰਮੇਸ਼ਵਰ ਦੇ ਅੱਗੇ ਗੋਡੇ ਟੇਕ ਕੇ ਆਰਾਧਨਾ ਨਹੀਂ ਕਰ ਸਕਦੇ। ਕੋਈ ਲੰਗੜਾ ਵਿਅਕਤੀ ਆ, ਉਹ ਰੋਂਦਾ ਵਾ ਕਿ ਯਾਰ ਮੈਂ ਹਰ ਐਤਵਾਰ ਜਾਂ ਹਰ ਵੀਰਵਾਰ ਜਾਂ ਹਰ ਸ਼ਨੀਵਾਰ ਚਰਚ ਨਹੀਂ ਜਾ ਸਕਦਾ। ਪਰ ਆਪਾਂ ਨੂੰ ਪਰਮੇਸ਼ਵਰ ਨੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਸਹੀ ਸਲਾਮਤ ਔਰ ਜ਼ਿੰਦਾ ਰੱਖਿਆ ਵਾ। ਤੇ ਜੇ ਆਪਾਂ ਫਿਰ ਵੀ ਉਹਦਾ ਧੰਨਵਾਦ, ਉਹਦਾ ਸ਼ੁਕਰ ਨਾ ਕਰਾਂਗੇ, ਉਹਦੀ ਆਰਾਧਨਾ ਨਾ ਕਰਾਂਗੇ, ਤਾਂ ਇਸ ਸਰੀਰ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਵਚਨ 'ਚ ਕੀ ਲਿਖਿਆ ਕਿ ਆਤਮਾ ਤਾਂ ਤਿਆਰ ਹੈ ਪਰ ਸਰੀਰ ਕਮਜ਼ੋਰ ਹੈ। ਹਾਲੇਲੂਇਆ। ਆਪਾਂ ਸਰੀਰ ਨੂੰ ਕਮਜ਼ੋਰ ਨਹੀਂ ਹੋਣ ਦੇਣਾ। ਇਹ ਯਾਦ ਰੱਖੋ, ਇਹ ਪਰਮੇਸ਼ਵਰ ਸਤਿਗੁਰ ਪ੍ਰਭੂ ਯੀਸ਼ੂ ਨੇ ਆਪਦੇ ਸਰੀਰ ਤੇ ਕੋੜੇ ਖਾਧੇ, ਚੀਰਿਆ ਗਿਆ ਉਹਦੇ ਸਰੀਰ ਨੂੰ, ਉਹਨੇ ਆਪਣਾ ਲਹੂ ਵਹਾਇਆ, ਆਪਾਂ ਸਾਰੇ ਮੁੱਲ ਖਰੀਦੇ ਗਏ ਆ। ਅਗਰ ਮਾਂ 9 ਮਹੀਨੇ ਦਰਦ ਸਹਿੰਦੀ ਹੈ ਨਾ, ਤਾਂ ਪ੍ਰਭੂ ਯੀਸ਼ੂ ਨੇ ਅੰਤ ਤੱਕ ਦਰਦ ਸਹਿਆ। ਜਦੋਂ ਤੀਜੇ ਦਿਨ ਜ਼ਿੰਦਾ ਹੋਇਆ, ਉਹ ਫਿਰ ਵੀ ਫਿਕਰ ਨਾਲ ਆਪਣੇ ਨਾਲ ਮਗਰ ਤੁਰਦਾ ਵਾ, ਉਹ ਫਿਰ ਵੀ ਫਿਕਰ ਨਾਲ ਆਪਣੇ ਕੋਲ ਆਉਂਦਾ ਵਾ। ਉਦੋਂ ਵੀ ਉਹਨੇ ਚੰਗੇ ਕੀਤੇ, ਉਦੋਂ ਵੀ ਉਹਨੇ ਲਹੂ ਵਹਾ ਕੇ ਆਪਾਂ ਨੂੰ ਮੁੱਲ ਖਰੀਦਿਆ। ਅੱਜ ਵੀ ਉਹ ਆਪਣੀ ਖਾਤਰ ਆਪਣਾ ਲਹੂ ਵਹਾਉਂਦਾ ਵਾ। ਆਪਾਂ ਹਰ ਇੱਕ ਪ੍ਰੇਅਰ ਦੇ ਵਿੱਚ, ਹਰ ਇੱਕ ਪ੍ਰਾਰਥਨਾ ਦੇ ਵਿੱਚ ਆਪਾਂ ਕੀ ਕਹਿੰਦੇ? ਪਰਮੇਸ਼ਵਰ ਪ੍ਰਭੂ ਯੀਸ਼ੂ ਸਾਨੂੰ ਆਪਣੇ ਲਹੂ 'ਚ ਕਵਰ ਕਰ। ਕੀ ਤੁਹਾਨੂੰ ਭਰੋਸਾ ਨਹੀਂ ਕਿ ਤੁਸੀਂ ਲਹੂ 'ਚ ਕਵਰ ਹੋ? ਇਸ ਕਰਕੇ ਆਤਮਾ ਤਿਆਰ ਆ ਪਰ ਸਰੀਰ ਤਿਆਰ ਨਹੀਂ। ਸਰੀਰ ਨੂੰ ਤਿਆਰ ਕਰੋ, ਉਹਦੇ ਲਹੂ 'ਚ ਕਵਰ ਕਰੋ, ਪਰਮੇਸ਼ਵਰ ਦੀ ਕੁਰਬਾਨੀ ਨੂੰ ਯਾਦ ਕਰੋ। ਜਿੰਨਾ ਜ਼ਰੂਰੀ ਖਾਣਾ ਖਾਣਾ ਵਾ, ਜਿੰਨਾ ਜ਼ਰੂਰੀ ਪਾਣੀ ਪੀਣਾ, ਜਿੰਨਾ ਜ਼ਰੂਰੀ ਤੁਰਨਾ ਫਿਰਨਾ, ਓਨਾ ਜ਼ਰੂਰੀ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਹਿਣਾ, ਓਨਾ ਜ਼ਰੂਰੀ ਪ੍ਰਾਰਥਨਾ 'ਚ ਬਣੇ ਰਹਿਣਾ ਵਾ। ਤੁਸੀਂ ਸਵੇਰ ਰੋਟੀ ਖਾਧੀ ਆ, ਟੈਨਸ਼ਨ ਫਰੀ ਹੋ ਕੇ ਬਸ ਹੀ ਰੋਟੀ ਖਾ ਲਈ, ਫਿਰ ਦੁਪਹਿਰ ਨੂੰ ਕਿਉਂ ਭੁੱਖ ਲੱਗਦੀ ਆ? ਕਿਉਂ ਫਿਰ ਆਪਾਂ ਦੁਪਹਿਰ ਨੂੰ ਕਹਿੰਦੇ ਹੁਣ ਫੇਰ ਕੁਝ ਖਾ ਲਈਏ ਜੀ, 3-4 ਘੰਟਿਆਂ ਵਿੱਚ ਕੀ ਹੋ ਜਾਂਦਾ, ਫੇਰ ਕੁਝ ਖਾ ਲਈਏ ਜੀ, ਫਿਰ ਸ਼ਾਮ ਨੂੰ ਫੇਰ ਕੁਝ ਖਾ ਲਈਏ। ਅਗਰ ਸਰੀਰ ਕਮਜ਼ੋਰ ਆ ਨਾ, ਤਾਂ ਸਰੀਰ ਜਿੰਨਾ ਕਮਜ਼ੋਰ ਆ, ਉਹ ਆਤਮਾ ਨੂੰ, ਪਵਿੱਤਰ ਵਚਨ ਨੂੰ ਕਿਵੇਂ ਸਾਂਭੂਗਾ? ਉਹਨੂੰ ਸਟਰੋਂਗ ਬਣਾਉਣਾ ਪੈਣਾ। ਉਹ ਕਿਵੇਂ ਬਣੂਗਾ? ਵਚਨਾਂ ਨਾਲ, ਪ੍ਰੇਅਰ ਕਰਨ ਨਾਲ, ਖੁਦਾ ਦੇ ਅਧੀਨਗੀ ਦੇ ਵਿੱਚ ਆ ਕੇ। ਵਚਨ 'ਚ ਲਿਖਿਆ, ਪ੍ਰਭੂ ਯੀਸ਼ੂ ਨੇ ਕਿਹਾ ਕਿ ਕੁੱਤੇ ਦੀ ਤਰ੍ਹਾਂ ਮੇਰੇ ਪੈਰ ਚੱਟਦਾ ਹੋਇਆ ਮੇਰੇ ਕੋਲ ਆ, ਤਾਂ ਕਿ ਮੈਂ ਤੈਨੂੰ ਸ਼ਿਫਾ ਦੇਵਾਂ। ਹਾਲੇਲੂਇਆ।
ਉਸ ਤੋਂ ਅੱਗੇ ਆਪਾਂ ਵਚਨ ਪੜਾਂਗੇ ਮਤੀ 6 ਦੀ 6। ਪਰ ਜਾਂ ਤੂੰ ਪ੍ਰਾਰਥਨਾ ਕਰੇ ਤਾਂ ਆਪਣੀ ਕੋਠੜੀ ਵਿੱਚ ਵੜ ਅਤੇ ਆਪਣਾ ਬੂਹਾ ਭੇੜ ਕੇ ਆਪਣੇ ਪਿਤਾ ਜੋ, ਹਾਲੇਲੂਇਆ, ਆਪਣੇ ਪਿਤਾ ਤੋਂ ਜਿਹੜਾ ਗੁਪਤ ਹੈ ਪ੍ਰਾਰਥਨਾ ਕਰਨ ਅਤੇ ਤੇਰਾ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ ਹੈ ਤੈਨੂੰ ਫਲ ਦੇਵੇਗਾ। ਹਾਲੇਲੂਇਆ। ਇਹ ਮੈਂ ਤੁਹਾਨੂੰ ਲਾਸਟ ਸ਼ਨੀਵਾਰ ਵੀ ਇੱਕ ਸਟੋਰੀ ਦੱਸੀ ਸੀ ਕਿ ਜਦੋਂ ਪ੍ਰਭੂ ਯੀਸ਼ੂ ਨੇ ਅਧਰੰਗੀਆਂ ਨੂੰ ਚੰਗਿਆ ਕੀਤਾ ਤਾਂ ਆਪਣੇ ਚੇਲਿਆਂ ਦੇ ਵਿੱਚ, ਸਾਰੀ ਕਲੀਸਿਆ 'ਚ ਚੰਗੇ ਕੀਤਾ। ਜਦੋਂ ਪਰਮੇਸ਼ਵਰ ਪ੍ਰਵਚਨ ਸੁਣਾਉਂਦੇ ਹੁੰਦੇ ਸੀ, ਉਪਦੇਸ਼ ਦਿੰਦੇ ਸੀ ਸਤਿਗੁਰੂ ਯੀਸ਼ੂ ਮਸੀਹ ਨਾਜ਼ਰੀ, ਤਾਂ ਵੀ ਆਪਣੇ ਚੇਲਿਆਂ 'ਚ, ਸਾਰੇ ਲੋਕਾਂ ਦੇ ਵਿੱਚ ਉਪਦੇਸ਼ ਦਿੰਦੇ ਸੀ, ਵਚਨ ਸੁਣਾਉਂਦੇ ਸੀ। ਜਦੋਂ ਲੰਗੜੇ ਨੂੰ ਚਲਾਇਆ ਤਾਂ ਵੀ ਲੋਕਾਂ 'ਚ, ਆਪਣੇ ਚੇਲਿਆਂ 'ਚ। ਜਦੋਂ ਪ੍ਰਭੂ ਯੀਸ਼ੂ ਨੇ ਮੁਰਦੇ ਲਾਜ਼ਰ ਨੂੰ ਉਠਾਇਆ ਤਾਂ ਵੀ ਆਪਣੇ ਚੇਲਿਆਂ 'ਚ, ਸਾਰੇ ਲੋਕਾਂ 'ਚ। ਹਾਲੇਲੂਇਆ। ਪਰ ਇੱਕ ਸਿੱਖਿਆ ਬਹੁਤ ਵੱਡੀ ਪ੍ਰਭੂ ਯੀਸ਼ੂ ਦੀ ਜ਼ਿੰਦਗੀ ਤੋਂ ਮਿਲਦੀ ਆ ਆਪਾਂ ਨੂੰ ਕਿ ਜਦੋਂ ਵੀ ਕਦੇ ਪ੍ਰਭੂ ਯੀਸ਼ੂ ਪ੍ਰਾਰਥਨਾ ਕਰਦੇ ਸੀ, ਉਹ ਕਦੇ ਸਾਰੇ ਲੋਕਾਂ 'ਚ ਬੈਠ ਕੇ ਨਹੀਂ ਸੀ ਕਰਦੇ, ਉਹ ਕਦੇ ਸਾਰੇ ਚੇਲਿਆਂ 'ਚ ਬੈਠ ਕੇ ਨਹੀਂ ਸੀ ਕਰਦੇ। ਜਦੋਂ ਗਰੁੱਪ ਪ੍ਰੇਅਰ ਕਰਨੀ ਆ, ਆਪਾਂ ਘਰ 'ਚ ਪ੍ਰੇਅਰ ਕਰਦੇ ਉਦੋਂ ਬੈਠਦੇ, ਪਰ ਉਹ ਪਰਸਨਲ ਪ੍ਰੇਅਰ ਕਰਦੇ ਸੀ ਪ੍ਰਭੂ ਦੇ ਅੱਗੇ, ਆਪਣੇ ਪਿਤਾ ਪਰਮੇਸ਼ਵਰ ਦੇ ਅੱਗੇ। ਜਦੋਂ ਪ੍ਰਭੂ ਯੀਸ਼ੂ ਕਰੂਸ ਤੇ ਚੜ੍ਹਾਏ ਗਏ ਤਾਂ ਉਹ ਇੱਕ ਰਾਤ ਪਹਿਲਾਂ ਪਰਬਤ ਤੇ ਜਾ ਕੇ ਇਕੱਲੇ ਪੂਰੀ ਰਾਤ ਪ੍ਰੇਅਰ ਕਰਦੇ ਰਹੇ। ਵਚਨ ਦੇ ਵਿੱਚ ਕੀ ਲਿਖਿਆ, ਵਚਨ ਕੀ ਸਿਖਾਉਂਦਾ ਵਾ ਕਿ ਜਿਹੜਾ ਤੁਹਾਡਾ ਪਿਤਾ ਗੁਪਤ ਦੇ ਵਿੱਚ ਬੈਠਾ ਹੈ, ਤੁਹਾਨੂੰ ਦੇਖਦਾ ਹੈ, ਉਹ ਗੁਪਤ ਦੀਆਂ ਗੱਲਾਂ ਤੁਹਾਡੇ ਨਾਲ ਕਰੂਗਾ। ਹਾਲੇਲੂਇਆ। ਅਗਰ ਤੁਸੀਂ ਗੁਪਤ ਦੇ ਭੇਤ ਲੈਣੇ ਆ ਪਵਿੱਤਰ ਆਤਮਾ ਦੇ, ਕਿਉਂਕਿ ਕੋਈ ਵੀ ਗੱਲ ਆ ਤੁਹਾਡੀ ਪਰਸਨਲ ਆ, ਤੁਹਾਡੇ ਮਾਂ-ਬਾਪ ਦੇ ਵਿੱਚ, ਉਹ ਤੁਹਾਨੂੰ ਕਹਿਣਗੇ, "ਪੁੱਤ ਤੂੰ ਅੰਦਰ, ਆਪਾਂ ਕੋਈ ਨਹੀਂ ਅੰਦਰ ਬਹਿ ਕੇ ਗੱਲ ਕਰਦੇ, ਮੈਂ ਤੈਨੂੰ ਸਮਝਾਉਣਾ, ਆਪਾਂ ਦੋਨੇ ਗੱਲ ਕਰਦੇ।" ਬੜੇ ਸਾਰੇ ਭੇਤ ਆ ਜਿਹੜਾ ਤੁਹਾਡਾ ਪਿਤਾ ਸਿਰਫ ਤੁਹਾਨੂੰ ਦੇਣਾ ਚਾਹੁੰਦਾ ਵਾ। ਬੜੀਆਂ ਸਾਰੀਆਂ ਗੱਲਾਂ ਜਿਹੜਾ ਤੁਹਾਡਾ ਪਿਤਾ ਸਿਰਫ ਤੁਹਾਨੂੰ ਦੱਸਣਾ ਚਾਹੁੰਦਾ ਵਾ। ਬੜੇ ਸਾਰੇ ਰਸਤੇ ਆ ਜਿਹੜਾ ਤੁਹਾਡਾ ਪਿਤਾ ਸਿਰਫ ਤੁਹਾਡੇ ਲਈ ਖੋਲ੍ਹਣਾ ਚਾਹੁੰਦਾ। ਉਹ ਤੁਹਾਨੂੰ ਸਮਝਾਉਂਦਾ, ਉਹ ਤੁਹਾਨੂੰ ਰਸਤੇ ਪਾਉਂਦਾ, ਉਹ ਤੁਹਾਨੂੰ ਦੱਸਦਾ ਕਿ ਜ਼ਿੰਦਗੀ 'ਚ ਅੱਗੇ ਕਿਵੇਂ ਵਧਣਾ ਵਾ। ਹਾਲੇਲੂਇਆ। ਔਰ ਤੁਸੀਂ ਪਰਮੇਸ਼ਵਰ ਦਾ ਹੁਕਮ ਮੰਨ ਕੇ ਇਸ ਵਚਨ ਨੂੰ ਪੂਰਾ ਗ੍ਰਹਿਣ ਕਰੋ ਔਰ ਵਚਨ ਨੂੰ ਸਮਝੋ ਕਿ ਵਚਨ 'ਚ ਕੀ ਲਿਖਿਆ। ਪਰ ਜਾਂ ਤੂੰ ਪ੍ਰਾਰਥਨਾ ਕਰੇ ਤਾਂ ਤੂੰ ਆਪਣੀ ਕੋਠੜੀ ਵਿੱਚ ਵੜ ਅਤੇ ਆਪਣਾ ਬੂਹਾ ਭੇੜ। ਹਾਲੇਲੂਇਆ। ਬੂਹਾ ਭੇੜਨ ਦਾ ਮਤਲਬ, ਮਕਸਦ ਇਹੀ ਆ ਕਿ ਜਿਹੜਾ ਪਵਿੱਤਰ ਆਤਮਾ, ਜਿਹੜਾ ਪ੍ਰਭੂ ਯੀਸ਼ੂ ਦਾ ਪਿਤਾ, ਪ੍ਰਭੂ ਯੀਸ਼ੂ ਨੇ ਜੋ ਤੁਹਾਨੂੰ ਭੇਤ ਦੇਣਾ, ਤੁਹਾਨੂੰ ਗੁਪਤ ਵਿੱਚ ਇਕੱਲਿਆਂ ਦੇਣਾ ਵਾ, ਇਕਾਂਤ ਵਿੱਚ। ਹਾਲੇਲੂਇਆ। ਅੱਗੇ ਆਪਾਂ ਪੜਾਂਗੇ ਜ਼ਬੂਰਾਂ ਦੀ ਪੋਥੀ, ਜਿਹਨੂੰ ਭਜਨ ਸੰਹਿਤਾ ਕਹਿ ਦਿੰਦੇ ਆ, 119 ਦੀ 11। ਹਾਲੇਲੂਇਆ। ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ ਤਾਂ ਜੋ ਤੇਰਾ ਪਾਪ ਨਾ ਕਰਾਂ। ਹਾਲੇਲੂਇਆ। ਇਹ ਵਚਨ ਦੇ ਵਿੱਚ ਲਿਖਿਆ ਵਾ ਕਿ ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ ਤਾਂ ਜੋ ਤੇਰਾ ਪਾਪ ਨਾ ਕਰਾਂ। ਹਾਲੇਲੂਇਆ।
ਇਹ ਵਚਨ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਆ? ਸਿਰਫ ਦੋ ਲਾਈਨਾਂ ਦਾ ਬੜਾ ਛੋਟਾ ਵਚਨ ਆ, ਪਰ ਜ਼ਿੰਦਗੀ ਦੀ ਬਹੁਤ ਵੱਡੀ ਸਿੱਖਿਆ ਮਿਲਦੀ ਇਸ ਵਚਨ ਤੋਂ। ਇਸ ਵਚਨ ਦੇ ਵਿੱਚ ਲਿਖਿਆ ਗਿਆ ਵਾ ਕਿ ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ। ਪਰਮੇਸ਼ਵਰ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ ਖੁਦਾਵੰਦ ਖੁਦਾ, ਤਾਂ ਜੋ ਮੈਂ ਤੇਰਾ ਪਾਪ ਨਾ ਕਰਾਂ। ਉਹ ਵਚਨ ਕੀ ਆ? ਵਚਨ ਆਪਾਂ ਨੂੰ ਕੀ ਸਿਖਾਉਂਦਾ ਵਾ? ਚੋਰੀ ਨਾ ਕਰ, ਮੱਕਾਰੀ ਨਾ ਕਰ, ਆਪਣੇ ਗੁਆਂਢੀ ਦੇ ਖਿਲਾਫ ਗਲਤ ਗਵਾਹੀ ਨਾ ਦੇ, ਕਦੇ ਕਿਸੇ ਨਾਲ ਵੈਰ ਨਾ ਰੱਖ, ਕਿਸੇ ਨੂੰ ਗਾਲ ਨਾ ਕੱਢ, ਆਪਣੇ ਬੱਚਿਆਂ ਨੂੰ ਮਾੜਾ ਚੰਗਾ ਨਾ ਬੋਲ, ਉਹਨਾਂ ਨੂੰ ਗਲਤ ਰਸਤੇ ਨਾ ਪੈਣ ਦੇ, ਕਦੇ ਕਿਸੇ ਗਲਤ ਰਾਹ ਤੇ ਨਾ ਚੱਲੋ, ਕਿਸੇ ਫਰੈਂਡਸ਼ਿਪ ਦੇ ਚੱਕਰ 'ਚ ਨਾ ਪਓ। ਪਰਮੇਸ਼ਵਰ ਦਾ ਉੱਠਦੇ ਬਹਿੰਦੇ ਧੰਨਵਾਦ ਕਰਦੇ ਰਹੋ। ਅਗਰ ਤੁਹਾਡੇ ਕੋਲ ਦੋ ਰੋਟੀਆਂ ਵਾ ਤਾਂ ਖਾਣ ਵਾਲੇ ਚਾਰ, ਤਾਂ ਤੁਸੀਂ ਵੰਡ ਕੇ ਖਾਓ, ਕਿਉਂਕਿ ਬਰਕਤ ਪਰਮੇਸ਼ਵਰ ਹਮੇਸ਼ਾ ਵੰਡ ਵਿੱਚ ਰੱਖਦਾ ਵਾ ਖੁਦਾਵੰਦ ਖੁਦਾ। ਇਹ ਪ੍ਰਾਰਥਨਾ ਤੁਹਾਡੇ ਪਾਪਾਂ ਨੂੰ ਖਿਮਾ ਕਰਾਉਂਦੀ ਹੈ, ਕਿਉਂਕਿ ਵਚਨ ਵਿੱਚ ਲਿਖਿਆ ਗਿਆ ਕਿ ਉਹਦੇ ਕੋੜੇ ਖਾਣ ਨਾਲ ਮੈਂ ਚੰਗਾ ਕੀਤਾ ਗਿਆ। ਪ੍ਰਭੂ ਯੀਸ਼ੂ, ਤੂੰ ਮੇਰੇ ਪਾਪਾਂ ਦੀ ਖਾਤਰ ਤਾੜਨਾ ਸਹੀ। ਵਚਨ 'ਚ ਲਿਖਿਆ ਵਾ, ਹਮੇਸ਼ਾ ਬੋਲ ਕੇ ਕਹਿਣਾ ਕਿ ਵਚਨ 'ਚ ਲਿਖਿਆ ਹੈ ਕਿ ਤੇਰੇ ਕੋੜੇ ਖਾਣ ਨਾਲ ਮੈਂ ਚੰਗਾ ਕੀਤਾ ਗਿਆ, ਫਿਰ ਮੈਨੂੰ ਕਿਉਂ ਇਹ ਰੋਗ ਆ? ਮੈਂ ਕਿਉਂ ਨਹੀਂ ਚੰਗਾ ਹੋਇਆ? ਪ੍ਰਭੂ, ਮੈਨੂੰ ਚੰਗਾ ਕਰ। ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਆਰਾਧਨਾ ਕਰੋ ਪਰਮੇਸ਼ਵਰ ਦੇ ਅੱਗੇ, ਝੁਕ ਕੇ, ਉੱਠ ਕੇ, ਬੈਠ ਕੇ, ਰੋ ਕੇ, ਹੱਸ ਕੇ, ਖੁਦਾਵੰਦ ਖੁਦਾ, ਤੂੰ ਮੈਨੂੰ ਨਹੀਂ ਪਤਾ, ਮੈਨੂੰ ਚੰਗਾ ਕਰ, ਕਿਉਂਕਿ ਜੋ ਤੇਰੇ ਵਚਨ 'ਚ ਲਿਖਿਆ ਉਹ ਮੈਂ ਨਹੀਂ ਲਿਖਿਆ, ਮੇਰੇ ਪਿਤਾ ਨੇ ਨਹੀਂ ਲਿਖਿਆ, ਮੇਰੇ ਚਾਚੇ ਨੇ ਨਹੀਂ ਲਿਖਿਆ, ਮੈਂ ਕਿਸੇ ਮਾਸਟਰ ਤੋਂ ਨਹੀਂ ਲਿਖਵਾਇਆ, ਇਹ ਬਾਈਬਲ ਬਣਾਉਣ ਵਾਲਿਆਂ ਨੇ ਨਹੀਂ ਲਿਖਿਆ, ਇਹ ਪਵਿੱਤਰ ਆਤਮਾ ਨੇ ਲਿਖਿਆ। ਤੇਰੀ ਪਵਿੱਤਰ ਆਤਮਾ ਨੇ ਲਿਖਿਆ ਪ੍ਰਭੂ ਯੀਸ਼ੂ, ਤੇਰੀ ਸਾਮਰਥ ਨੇ ਵਚਨ ਲਿਖਿਆ ਕਿ ਤੇਰੇ ਕੋੜੇ ਖਾਣ ਨਾਲ ਮੈਂ ਚੰਗਾ ਕੀਤਾ ਗਿਆ ਵਾਂ, ਫਿਰ ਮੈਂ ਚੰਗਾ ਕੀਤਾ ਜਾਵਾਂ, ਤੇਰਾ ਵਚਨ ਮੇਰੇ ਤੇ ਪੂਰਾ ਹੋਵੇ। ਹਾਲੇਲੂਇਆ। ਹਮੇਸ਼ਾ ਵਚਨ ਨੂੰ ਮੂਹਰੇ ਰੱਖਣਾ। ਮੱਤੀ 7 ਦੀ 7, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਹਾਲੇਲੂਇਆ। ਇਸ ਵਚਨ ਦਾ ਮਤਲਬ ਕਿ ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ। ਹਾਲੇਲੂਇਆ। ਇੱਕ ਬਾਈਬਲ ਦੇ ਵਿੱਚ ਸਟੋਰੀ ਵੀ ਆ ਔਰ ਪ੍ਰਭੂ ਯੀਸ਼ੂ ਨੇ ਸਟੋਰੀ ਸੁਣਾਈ ਸੀ। ਇੱਕ ਅਧਰਮੀ ਬੰਦਾ ਜੋ ਉਸ ਟਾਈਮ ਮੰਨ ਲਓ ਇੱਕ ਸਰਪੰਚ, ਇੱਕ ਨਿਆਇਧੀਸ਼ ਦੀ ਪੋਸਟ ਤੇ ਸੀਗਾ, ਬੰਦਾ ਬਹੁਤ ਗਲਤ ਸੀ, ਗਲਤ ਤਰੀਕੇ ਨਾਲ ਲੋਕਾਂ ਨਾਲ ਰਹਿੰਦਾ ਸੀਗਾ, ਭੇਦਭਾਵ ਕਰਦਾ ਸੀਗਾ। ਪਰ ਇੱਕ ਵਿਧਵਾ ਔਰਤ ਉਹਦੇ ਕੋਲੇ ਬਾਰ-ਬਾਰ ਗਈ ਕਿ ਭਾਈ ਮੈਂ ਵਿਧਵਾ ਵਾਂ, ਮੇਰਾ ਗੁਜ਼ਾਰਾ ਨਹੀਂ ਹੁੰਦਾ, ਤੂੰ ਮੇਰਾ ਹੱਲ ਕਰਵਾ ਕੇ ਦੇ। ਇੱਕ ਵਾਰੀ ਗਈ, ਦੋ ਵਾਰੀ ਗਈ, ਤਿੰਨ ਵਾਰੀ ਗਈ, ਚਾਰ ਵਾਰੀ ਗਈ, ਬਾਰ-ਬਾਰ ਜਾਂਦੀ ਰਹੀ। ਫਿਰ ਉਹ ਅਧਰਮੀ ਬੰਦਾ ਉਹ ਅੱਕ ਗਿਆ। ਉਹ ਕਹਿੰਦਾ, ਇਹ ਤਾਂ ਬੁੜੀ ਰੋਜ਼ ਆ ਕੇ ਮੈਨੂੰ ਤੰਗ ਕਰਦੀ ਆ, ਕਿੰਨੇ ਮੇਰੇ ਕੋਲੇ ਚਾਰ ਬੈਠੇ ਹੋਣ, ਪੰਜ, ਆ ਕੇ ਰੋਣ ਲੱਗ ਜਾਂਦੀ ਜੀ, ਮੇਰਾ ਕੋਈ ਹੱਲ ਨਹੀਂ ਕਰਦੇ, ਮੇਰਾ ਕੋਈ ਹੱਲ ਕਰੋ, ਮੈਂ ਇਹਨੂੰ ਕਿੰਨੀ ਕੁ ਦੇਰ ਝੂਠ ਬੋਲਾਂ, ਲਾਰੇ ਲਾਵਾਂ। ਅਖੀਰ ਨੂੰ ਉਹ ਬੰਦੇ ਨੇ ਉਹਦਾ ਹੱਲ ਕੀਤਾ। ਹਾਲੇਲੂਇਆ।
ਤਾਂ ਪ੍ਰਭੂ ਯੀਸ਼ੂ ਵਚਨ ਵਿੱਚ, ਦ੍ਰਿਸ਼ਟਾਂਤ ਵਿੱਚ ਕੀ ਕਹਿੰਦੇ ਆ? ਇੱਕ ਕੁਧਰਮੀ ਬੰਦਾ ਜੋ ਪਾਪਾਂ ਦੀ ਨਿਆਈ ਧਰਮ ਨੂੰ ਠੇਕੇਦਾਰ ਸਮਝਦਾ ਸੀ, ਉਹ ਇੱਕ ਵਿਧਵਾ ਦਾ ਨਿਆਂ ਕਰ ਸਕਦਾ ਵਾ ਉਹਦੇ ਬਾਰ-ਬਾਰ ਜਾਣ ਤੇ, ਬਾਰ-ਬਾਰ ਕਹਿਣ ਤੇ। ਤੇ ਪਵਿੱਤਰ ਆਤਮਾ ਕੋਲੇ ਬਾਰ-ਬਾਰ ਜਾਣ ਤੇ, ਬਾਰ-ਬਾਰ ਕਹਿਣ ਤੇ ਕੀ ਉਹ ਆਪਾਂ ਨੂੰ ਚੰਗਾ ਨਾ ਕਰੂਗੀ? ਹਮੇਸ਼ਾ ਇਹੀ ਕਹਿੰਦੇ ਰਹਿਣਾ ਕਿ ਵਚਨ 'ਚ ਲਿਖਿਆ ਹੈ। ਜਦੋਂ ਤੁਹਾਨੂੰ ਯਾਦ ਹੋਣਾ ਚੰਗੀ ਤਰ੍ਹਾਂ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਨਾਸਰੀ ਦੀ ਪ੍ਰੀਖਿਆ ਹੋਈ, ਉਹਨਾਂ ਨੇ 40 ਦਿਨ ਦਾ ਜਦੋਂ ਫਾਸਟ ਰੱਖੇ, ਵਰਤ ਰੱਖੇ, ਆਪਣੀ ਭੁੱਖ ਪਿਆਸ ਯਹੋਵਾ ਪਰਮੇਸ਼ਵਰ ਦੇ ਅੱਗੇ ਰੱਖੀ, ਆਪਣੇ ਪਿਤਾ ਪਰਮੇਸ਼ਵਰ ਦੇ ਅੱਗੇ ਰੱਖੀ, ਤਾਂ ਸ਼ੈਤਾਨ ਉਹਨਾਂ ਦੀ ਪ੍ਰੀਖਿਆ ਲੈਣ ਆਇਆ। ਹਾਲੇਲੂਇਆ। ਉਹਨੇ ਕੀ ਕਿਹਾ ਕਿ ਆਹ ਪੱਥਰ ਪਏ ਆ, ਤੂੰ ਇਹਨਾਂ ਨੂੰ ਕਹਿ ਰੋਟੀ ਬਣ ਜਾ। ਉਹ ਸ਼ੈਤਾਨ ਜਾਣਦਾ ਸੀ ਕਿ ਇਹ ਕਹੂਗਾ ਤਾਂ ਰੋਟੀ ਵੀ ਬਣ ਜਾਣਗੇ, ਪਰ ਪ੍ਰਭੂ ਯੀਸ਼ੂ ਨੇ ਕੀ ਕਿਹਾ ਕਿ ਲਿਖਿਆ ਹੈ ਕਿ ਇਨਸਾਨ ਇਕੱਲਾ ਰੋਟੀ ਨਾਲ ਜ਼ਿੰਦਾ ਨਹੀਂ ਰਹਿੰਦਾ ਗਾ। ਹਾਲੇਲੂਇਆ। ਫਿਰ ਉਹਨੇ ਕੀ ਕਿਹਾ? ਉੱਚੀ ਥਾਂ ਤੇ ਲੈ ਗਿਆ ਕਿ ਤੂੰ ਇੱਥੋਂ ਛਾਲ ਮਾਰ ਕਿ ਤੇਰਾ ਪਿਤਾ ਤੇਰੇ ਲਈ ਸਵਰਗਦੂਤ ਭੇਜੂਗਾ ਜੋ ਤੈਨੂੰ ਬਚਾਉਣਗੇ, ਤੇਰੀ ਰੱਖਿਆ ਕਰਨਗੇ। ਤਾਂ ਫਿਰ ਉਹਨਾਂ ਨੇ ਕੀ ਕਿਹਾ ਪ੍ਰਭੂ ਯੀਸ਼ੂ ਨੇ ਕਿ ਲਿਖਿਆ ਹੈ ਕਿ ਤੂੰ ਕਦੇ ਆਪਣੇ ਪਰਮੇਸ਼ਵਰ ਨੂੰ ਪਰਤਿਆ ਨਾ। ਹਾਲੇਲੂਇਆ। ਆਪਾਂ ਕੀ ਕਰਦੇ ਹਾਂ? ਪਹਿਲਾਂ ਪ੍ਰਭੂ ਮੈਨੂੰ ਚੰਗਾ ਕਰ, ਪਹਿਲਾਂ ਮੈਨੂੰ ਕਢਾਈ ਵਾਲੇ ਦੋ ਸੂਟ ਦਵਾ, ਫਿਰ ਮੈਂ ਆਊਂ ਚਰਚ। ਪਹਿਲਾਂ ਮੈਨੂੰ ਚਿੱਟੇ ਰੰਗ ਦਾ ਸੂਟ ਦਵਾ, ਮੈਂ ਫੇਰ ਚਰਚ ਆਊਂ। ਕਦੇ ਵੀ ਆਪਣੇ ਪਰਮੇਸ਼ਵਰ ਨੂੰ ਪਰਤਿਆਓ ਨਾ, ਕਦੇ ਵੀ ਨਾ ਪਰਤਿਆਓ।